ਲੋ ਡੈਡੀ ਜੀ, ਰੋਟੀ ਖਾਓ। ਆ ਮੰਮੀ, ਤੁਸੀਂ ਵੀ ਫੜੋ।
ਸ਼ੁਕਰ ਆ ਅੱਜ ਕਰਮਾਂ ਵਾਲਾ ਦਿਨ ਵਾ।
ਇਹ ਕੀ ਬਣਾਇਆ ਵਾ, ਸਾਗ?
ਹਾਂਜੀ।
ਲੈ।
ਮੈਂ ਕਿਹਾ ਸਾਗ ਬਣਾਉਨੇ ਆ ਤੇ ਇਰਾਦਾ ਤੇ ਇਹ ਵੀ ਜੋ ਲਾਉਨੇ ਆ ਮੱਕੀ ਦੀਆਂ ਰੋਟੀਆਂ, ਤੇ ਫਿਰ ਮੈਂ ਤੁਹਾਨੂੰ ਭੁੱਖ ਲੱਗਣੀ, ਡੈਡੀ ਬਾਹਰੋਂ ਆਏ ਆ, ਤੇ ਚੱਲ ਮੈਂ ਇਹ ਉਹ ਲਾ ਲੈਂਦੇ ਤਾਂ ਕਣਕ ਦੀਆਂ, ਫੇਰ ਲਾ ਲਾਂਗੇ ਰਾਤ ਨੂੰ ਮੁੜ ਕੇ।
ਆਹੇ ਤੂੰ ਕਿਹੜੇ ਹਾਂ। ਨਹੀਂ, ਭੁੱਖ ਤੇ ਲੱਗੀ ਸੀਗੀ, ਮੈਂ ਵੀ ਸਗੋਂ ਆਖਣ ਡਈ ਹਾਂ ਵੀ ਭੁੱਖ ਜੀ ਲੱਗੀ ਆ, ਤੇ ਆਖਣ ਡਏ ਨਹੀਂ।
ਹਾਂਜੀ। ਉਦਾਂ ਮੰਮੀ, ਮਤਲਬ ਸਾਗ ਦੇ ਨਾਲ ਜੇ ਫਿੱਕੇ ਚੌਲ ਬਣਾਏ ਹੋਣ ਤਾਂ ਉਹ ਵੀ ਵਧੀਆ ਲੱਗਦੇ ਨਾ।
ਤੇਰਾ ਜੀ ਕਰਦਾ ਤੇ ਬਣਾ ਲਾ ਉਹ।
ਨਹੀਂ, ਸਾਰੇ ਖਾਵਾਂਗੇ, ਮੈਂ ਇਕੱਲੀ ਨੇ ਥੋੜੀ ਖਾਣੇ ਆ।
ਕੋਈ ਨੀ, ਰਾਤ ਨੂੰ ਖਾ ਬਣਾਵਾਂਗੇ, ਖਾਵਾਂਗੇ।
ਆਹੋ, ਕੋਈ ਨਹੀਂ ਡੈਡੀ, ਬਣਾ ਲੈਨੇ, ਖਾਓ ਤੇ ਮੈਂ ਪਾਣੀ ਲਿਆਵਾਂ।
ਹਾਂ, ਲੈ।
ਜਵਾਰ ਦੀਆਂ ਰੋਟੀਆਂ ਰਹਿਣ ਦਿਆਂਗੇ, ਚੌਲ ਬਣਾਵਾਂਗੇ।
ਚਲੋ ਏਦਾਂ ਹੀ ਕਰ ਲਿਓ, ਕੋਈ ਗੱਲ ਨਹੀਂ। ਵੇਖਾਂ ਇਹ ਕਿੰਨਾ ਸਵਾਦ ਸਾਗ ਬਣਾਇਆ।
ਇਹ ਦਾਲ ਸਬਜ਼ੀ ਤੇ ਪਹਿਲੋਂ ਵੀ ਬਹੁਤ ਸਵਾਦ ਬਣਾਉਂਦੀ ਹੁੰਦੀ ਸੀ, ਪਹਿਲੋਂ ਕਿਹੜੀ ਮਾੜੀ ਬਣਦੀ ਸੀ, ਮੁੜ ਕੇ ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ।
ਉਹ ਗੱਲ ਵੀ ਪਤਾ ਨਹੀਂ ਕੀ ਇਹਦੀ ਮੱਤ ਤੇ ਪਰਦਾ ਪੈ ਗਿਆ ਹੈਗਾ, ਨਹੀਂ ਤੇ ਕਿੱਡਾ ਵਧੀਆ ਰਲ ਮਿਲ ਕੇ ਰਹਿੰਦੇ ਹੁੰਦੇ ਹਾਂ, ਤੇ ਹੁਣ ਉਹ ਗੱਲ ਜਿੱਦਾਂ ਖੇਰੂ ਖੇਰੂ ਹੋਣ ਵਾਲੀ ਗੱਲ ਹੋਈ। ਤੇ ਚੱਲ ਅੱਜ ਫੇਰ ਕਿਤੇ ਸਾਨੂੰ ਰੋਟੀ ਫੜਾਈ ਤੇ ਵਧੀਆ ਹੋਇਆ ਵਾ ਨਾ ਹੁਣ।
ਉਹ ਚਲੋ ਸੰਤਾਪ ਦੇ ਦਿਨ ਲੰਘ ਗਿਆ, ਕੀ ਪਤਾ ਹੁਣ ਚੰਗੇ ਦਿਨ ਗਾੜੀ ਆ ਗਏ ਆ, ਸਾਡੀ ਬੁੱਢਿਆਂ ਦੀ ਚੰਗੀ ਲੰਘ ਜੇ ਹੁਣ।
ਜਾਪਦਾ ਤੇ ਏਦਾਂ ਹੀ ਆ, ਜਿੰਨੀਆਂ ਇਹਨੂੰ ਠੋਕਰਾਂ ਵੱਜੀਆਂ ਨਾ, ਇਹਦੀ ਅਕਲ ਟਿਕਾਣੇ ਆ ਹੀ ਗਈ ਆ।
ਜਸ਼ਨ, ਕੀ ਕਰਨ ਡਿਆ ਪੁੱਤ? ਮੋਬਾਈਲ ਵੇਖਣ ਡਿਆ ਵਾ?
ਹਾਂਜੀ।
ਹਲੋ, ਰੋਟੀ ਖਾਓ ਮੇਰਾ ਪੁੱਤ।
ਮੈਂ ਨਹੀਂ ਖਾਣੀ, ਮੈਂ ਤੁਹਾਨੂੰ ਵੀ ਕਿਹਾ ਨਾ ਕੱਲ ਵੀ, ਮੈਂ ਰੋਟੀ ਨਹੀਂ ਖਾਣੀ।
ਪੁੱਤ, ਰੋਟੀ ਨਾਲ ਨਹੀਂ ਗੁੱਸੇ ਹੋਈਦਾ, ਰੋਟੀ ਖਾਏਗਾ ਤੇ ਫੇਰ ਹੀ ਪੜ੍ਹੇ ਲਿਖੇਗਾ, ਓਦਾਂ ਫਿਰ ਕਮਜ਼ੋਰ ਹੋ ਜਾਏਗਾ।
ਨਹੀਂ ਮੰਮੀ ਜੀ, ਮੈਂ ਨੀ ਤੁਹਾਡੇ ਹੱਥ ਦੀ ਰੋਟੀ ਖਾਣੀ, ਲੈ ਜਾਓ ਮੇਰੇ ਲਾਗੋਂ।
ਹੈ ਉਹ ਗੱਲ, ਰੋਟੀ ਕਿਉਂ ਨਹੀਂ ਮੇਰੇ ਹੱਥ ਦੀ ਖਾਣੀ? ਚੱਲ ਜੇ ਨਹੀਂ ਨਾ, ਮੈਂ ਤੇ ਦਾਦੀ ਕੋ ਖਿਲਾ ਦਾਂ।
ਨਹੀਂ, ਮੈਂ ਨਹੀਂ ਦਾਦੀ ਹੱਥ ਦੀ ਖਾਣੀ, ਬਣਾਈ ਤੇ ਤੁਸੀਂ ਨਾ ਰੋਟੀ, ਦਾਦੀ ਨੇ ਨੀ ਨਾ ਬਣਾਈ।
ਹੈ ਤੇ ਪੁੱਤ, ਜੇ ਮੈਂ ਬਣਾਈ ਆ ਤੇ ਮੇਰੇ ਨਾਲ ਗੁੱਸੇ ਆ, ਰੋਟੀ ਨਾਲ ਥੋੜੀ ਗੁੱਸੇ ਹੋਈਦਾ ਵਾ।
ਕੁਛ ਨਹੀਂ ਹੁੰਦਾ, ਹੋ ਲੈਣ ਦੋ ਮੈਨੂੰ ਰੁੱਸ ਗੁੱਸੇ।
ਵੇਖ, ਮੇਰੀ ਗੱਲ ਸੁਣ, ਸਾਰੇ ਮੇਰੇ ਨਾਲ ਖੁਸ਼ ਹੋ ਗਏ ਆ ਤੇ ਮੇਰਾ ਪੁੱਤ ਕਿਉਂ ਨਹੀਂ ਮੇਰੇ ਨਾਲ ਖੁਸ਼ ਹੁੰਦਾ?
ਮੰਮੀ ਜੀ, ਬੜੀ ਯਾਰ ਤੁਸੀਂ ਝੂਠ ਮਾਰਿਆ ਵਾ, ਹੁਣ ਨਹੀਂ ਮੈਂ ਤੁਹਾਡੇ ਝੂਠ ਦੇ ਵੱਸ ਚ ਆਉਣਾ।
ਨਹੀਂ ਤੇ ਮੈਂ ਤੈਨੂੰ ਅੱਗੇ ਵੀ ਕਹਿ ਦਿੱਤਾ ਵਾ ਵੀ ਮੈਂ ਨਹੀਂ ਕਰਦੀ ਇਹ ਕੰਮ ਹੁਣ। ਹੁਣ ਮੈਂ ਮਾਂ ਪੁੱਤ ਵੀ ਰਲ ਕੇ ਰਵਾਂਗਾ ਤੇ ਤੇਰੇ ਦਾਦੀ ਦਾਦੇ ਨੇ ਉਹਨਾਂ ਨੂੰ ਵੀ ਫੜਾਈ ਆ ਵੀ ਉਹਨਾਂ ਨੇ ਖਾ ਲਈ ਆ ਪੁੱਤ।
ਉਹ ਮੰਮੀ ਜੀ, ਮੈਂ ਨਾ ਸੁਣਦਾ ਹੀ ਆਉਣ ਡਿਆ ਵਾ, ਮੈਂ ਨਹੀਂ ਕੋਸ਼ਿਸ਼ ਕਰਦੀ, ਮੈਂ ਨਹੀਂ ਕੋਸ਼ਿਸ਼ ਕਰਦੀ, ਤੁਸੀਂ ਫਿਰ ਵੀ ਨਹੀਂ ਟਲਦੇ।
ਨਹੀਂ ਪੁੱਤ, ਏਦਾਂ ਨਾ ਕਰ, ਰੋਟੀ ਨਾਲ ਨਹੀਂ ਗੁੱਸੇ ਹੋਈਦਾ।
ਨਾ ਕਰੋ ਮੰਮੀ ਜੀ, ਮੈਂ ਰੋਟੀ ਨਹੀਂ ਖਾਣੀ, ਐਵੇਂ ਨਾ ਮੇਰੇ ਨਾਲ ਧੱਕਾ ਕਰੀ ਜਾਓ।
ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਆ, ਉਹ ਗੱਲ ਇਹਦੀ ਹੋਈ ਆ। ਹੁਣ ਆ ਹੀ ਆ ਹੀ ਗਈ ਨਾ ਟਿਕਾਣੇ।
ਆਉਣਾ ਹੈਗਾ, ਕਰਨਾ ਕੀ ਹੈਗਾ, ਇਹਨੂੰ ਪਤਾ ਹੋਵੇਗਾ ਵੀ ਹੁਣ ਕੋਈ ਤੇ ਲਾਗੇ ਲੱਗਣ ਨਹੀਂ ਦਿੰਦਾ, ਤੇ ਆਪਣੇ ਘਰ ਦੇ ਹੀ ਕੰਮ ਆਉਂਦੇ ਹੁੰਦੇ ਆ।
ਫੇਰ ਵੀ ਬਹੁਤ ਚੰਗਾ ਹੋ ਗਿਆ ਵਾ।
ਆਵੇਂ ਨਹੀਂ ਪੁੱਤ ਗੁੱਸੇ ਹੋਈਦਾ। ਲੈ, ਇੱਕ ਬੁਰਕੀ ਤੂੰ ਖਾ, ਇੱਕ ਮੈਂ ਖਾ।
ਨਹੀਂ ਖਾਣੀ ਮੰਮੀ ਜੀ।
ਪੁੱਤ, ਕੀ ਕਰਨ ਡਿਆ ਵਾਂ? ਕਿੱਦਾਂ ਡਿਆ ਤੂੰ ਇਹ ਕੰਮ ਕਰਨ?
ਹੁਣ ਨਾ ਮੰਮੀ ਜੀ, ਤੁਹਾਨੂੰ ਨਾ ਮੰਮੀ ਕਹਿਣ ਦਾ ਵੀ ਮੈਨੂੰ ਜੀ ਕਰਨ ਡਿਆ।
ਪੁੱਤ, ਤੂੰ ਬੋਲਦਾ ਕਿੱਦਾਂ ਵਾ? ਵੱਡਿਆਂ ਨੂੰ ਏਦਾਂ ਬੋਲੀਦਾ ਵਾ?
ਬੋਲਣਾ ਤੁਸੀਂ ਦੱਸਣ ਡਿਆ, ਇਹ ਮੈਂ ਤੁਹਾਡੇ ਕੋਲ ਸਿੱਖਿਆ ਵਾ, ਕਿਦਾਂ ਤੁਸੀਂ ਦਾਦੀ ਨਾਲ ਕਰਦੇ ਰਹੇ ਨਾ, ਹੁਣ ਮੈਂ ਤੁਹਾਡੇ ਨਾਲ ਵੀ ਇਦਾਂ ਹੀ ਕਰਨਾ ਵਾ।
ਅੱਛਾ, ਹੁਣ ਤੂੰ ਮੇਰੇ ਗਾੜੀ ਬੋਲੇਗਾ, ਜੇ ਉਹ ਸੁਧਰ ਗਏ ਤੇ ਹੁਣ ਤੂੰ ਵਿਗੜੇਗਾ।
ਆਹੋ, ਤੁਸੀਂ ਕਿਹੜੇ ਸੁਧਰ ਗਏ ਸੀ?
ਹੱਦ ਹੀ ਹੋ ਗਈ ਤੇਰੇ ਵਾਲੀ। ਚੱਲ ਨਹੀਂ ਖਾਣੀ ਤੇ ਨਾ ਖਾ, ਮੈਂ ਜਾਨੀ ਲੈ ਕੇ। ਖਾ ਲਈ ਮੰਮੀ ਜੀ ਤੁਸੀਂ ਰੋਟੀ?
ਖਾ ਲਈ ਆ ਅਸੀਂ ਤੇ ਰੋਟੀ।
ਤੇ ਭਾਂਡੇ ਅੰਦਰ ਰੱਖੇ ਜੇ?
ਭਾਂਡੇ ਮੈਂ ਮਾਂਜ ਕੇ ਰੱਖ ਆਈ ਆ ਮੈਂ ਕਿਹਾ ਚੱਲ।
ਤੇ ਤੁਸੀਂ ਕਿਉਂ ਮਾਂਜੇ? ਮੈਂ ਆਪੇ ਮਾਂਜ ਲੈਣੇ ਸੀ।
ਚੱਲ ਕੋਈ ਗੱਲ ਨੀ ਪੁੱਤ, ਅੱਗੇ ਵੀ ਤੇ ਮਾਂਜੀ ਦੇ ਸੀਗੇ, ਫਿਰ ਕੀ ਹੋਇਆ? ਤੇ ਹਾਂ ਜਸਨ ਨੇ ਰੋਟੀ ਖਾਧੀ ਨੀ ਗੀ?
ਮੰਮੀ ਜੀ, ਜਸਨ ਨੇ ਰੋਟੀ ਨਹੀਂ ਖਾਧੀ, ਉਹ ਤੇ ਅਜੇ ਵੀ ਮੇਰੇ ਨਾਲ ਨਾਰਾਜ਼ ਵਾ, ਕਹਿੰਦਾ ਮੈਂ ਨਹੀਂ ਖਾਣੀ ਰੋਟੀ।
ਆਹ ਤੇ ਖਾਧੀ ਕਿਉਂ ਨੀ ਗੀ? ਉਦਾਂ ਹੀ ਵੇਖ ਮੁੰਡਾ ਰੋਟੀ ਮੋੜ ਲਿਆਈ ਆ ਤੇ ਮੁੰਡਾ ਭੁੱਖਾ ਹੀ ਆ ਤੇ ਏਦਾਂ ਕਿੱਦਾਂ ਗੁਜ਼ਾਰਾ ਹੋਊਗਾ? ਉਹ ਗੱਲ ਵੀ।
ਹੁਣ ਰਾਜ ਤੈਨੂੰ ਵੀ ਕੀ ਆਖੀਏ, ਜੋ ਜਿੱਦਾਂ ਨੂੰ ਕਰਦੀ ਰਹੀ ਮੁੰਡਾ ਉਦਾਂ ਹੀ ਵਹਿੰਦਾ ਰਿਹਾ, ਉਹੋ ਹੀ ਆਦਤਾਂ ਮੁੰਡੇ ਨੇ ਸਿੱਖ ਲਈਆਂ। ਹੁਣ ਨਾ ਹੀ ਮੁੰਡੇ ਨੂੰ ਆਖਣ ਜੋਗੇ ਕੁਛ ਤੇ ਨਾ ਉਹਨੂੰ ਵਿਚਾਰੇ ਨੂੰ ਵੀ ਕੀ ਕਹੀਏ ਤੇ ਕੀ ਨਾ ਕਹੀਏ।
ਕੋਈ ਨਹੀਂ ਡੈਡੀ ਜੀ, ਸਮਝਾਓ ਉਹਨੂੰ ਥੋੜਾ ਬਹੁਤਾ, ਉਹਨੇ ਆਪੇ ਸਮਝ ਜਾਣਾ ਵਾ। ਐਡਾ ਤੇ ਨਹੀਂਗਾ ਵੀ ਜੇ ਨਾ ਸਮਝੂਗਾ। ਤੇ ਮੰਮੀ ਜੀ, ਆ ਤੁਸੀਂ ਰੋਟੀ ਲੈ ਜਾਓ ਤੇ ਤੁਸੀਂ ਜਾਓ ਖਵਾ ਲਓ, ਜੇ ਤੁਹਾਡੇ ਆਖੇ ਲੱਗ ਜੇ। ਭੁੱਖਾ ਮੇਰੇ ਕੋ ਵੇਖ ਕੇ ਜਰਿਆ ਨਹੀਂ ਜਾਣ ਡਿਆ, ਪੜੂ ਕਿੱਦਾਂ ਫਿਰ ਮੁੜ ਕੇ ਉਹ?
ਤੇ ਜੇ
ਕੰਨ ਤੋਂ ਤੇਰੇ ਆਖੇ ਉਹਨ ਖਾ ਲੈਣੀ ਆ।
ਖਾ ਤੇ ਲੈਣੀ ਆ, ਉਹ ਗੱਲ ਰਾਜ ਤੇਰੇ ਤੇਰੀਆਂ ਹੀ ਮੱਤਾਂ ਉਹਨੇ ਲੈ ਲਈਆਂ ਵਾ, ਜੋ ਕੁਛ ਤੂੰ ਸਾਡੇ ਨਾਲ ਕਰਦੀ ਰਹੀ ਨਾ, ਤੇ ਉਹ ਨਿਆਣਾ ਉਦੋਂ ਹੀ ਬੜਾ ਉਹ ਬੱਬੋੜਕਾ ਜਿਹਾ ਹੋ ਜਾਂਦਾ ਸੀ ਤੇ ਐਵੇਂ ਵਿਚਾਰੇ ਨੇ ਉਦਾਂ ਹੀ ਤੁਰੇ ਫਿਰਨਾ, ਕਦੀ ਆ ਨੂੰ ਤੇ ਕਦੀ ਆ ਨੂੰ।
ਚਲੋ ਮੰਮੀ, ਜੇ ਤੁਸੀਂ ਕਹੋਗੇ ਨਾ ਵੀ ਅਸੀਂ ਵੀ ਖਾ ਲਈ ਆ, ਉਹਨੂੰ ਹਰਿਆ ਸੱਚ ਹੀ ਨਹੀਂ ਆਉਣ ਡਿਆ ਵੀ ਮੰਮੀ ਨੇ ਦਾਦੀ ਦਾਦੀ ਨੂੰ ਰੋਟੀ ਫੜਾਈ ਜਾਂ ਨਹੀਂ। ਤੁਸੀਂ ਕਿਹੋ ਵੀ ਅਸੀਂ ਤੇ ਪੁੱਤ ਖਾ ਲਈ ਆ, ਸਾਗ ਬੜਾ ਸਵਾਦ ਬਣਾਇਆ ਵਾ ਤੇ ਲੈ ਤੂੰ ਵੀ ਖਾ, ਉਹਨੂੰ ਯਕੀਨ ਆ ਜਾਣਾ ਵੀ ਠੀਕ ਇਹਨਾਂ ਨੇ ਰੋਟੀ ਖਾਧੀ ਹੋਣੀ ਆ।
ਆ ਜਾਓ ਖਵਾ ਲਈਏ ਉਹਨੂੰ ਜੇ ਖਾ ਲਏ, ਤੇ ਸਾਡੀ ਖਾਧੀ ਦਾ ਕੀ ਫਾਇਦਾ ਜੇ ਨਿਆਣੇ ਨੇ ਰੋਟੀ ਨਾ ਖਾਧੀ ਤੇ।
ਹੁਣ ਕਿੱਦਾਂ ਡੇ ਤਰਲੇ ਲੈਣ, ਕਦੋਂ ਮੈਂ ਤਰਲੇ ਲੈਣਾ ਸੀ, ਉਦੋਂ ਦੇ ਸੁਧਰਦੇ ਨਹੀਂ ਸੀ, ਉਦੋਂ ਦੇ ਹੋਰ ਦਾਦੀ ਨੂੰ ਜਾ ਕੇ ਲੜਦੇ ਸੀ। ਹੁਣ ਮੰਮੀ ਜੀ ਤੁਹਾਡੇ ਨਾਲ ਵੀ ਇਦਾਂ ਕਰਨਾ ਵਾ, ਫੇਰ ਤੁਹਾਡੀਆਂ ਅੱਖਾਂ ਖੁੱਲਣੀਆਂ ਵਾ।
ਉਹਦਾ ਰਾਜ ਇਹਦੇ ਵਿੱਚ ਅਸੀਂ ਵੀ ਹੁਣ ਉਹਨੂੰ ਜਰਨ ਨੂੰ ਕੀ ਕਹਿ ਸਕਦੇ ਆ? ਉਹਨੇ ਜੇ ਅਸੀਂ ਜ਼ਿਆਦਾ ਆਖਿਆ ਉਹਨ ਗਾੜੀਆਂ ਤੋੜ ਕੇ ਜਵਾਬ ਦੇਣਾ ਤੇ ਉਦੋਂ ਤਾਂ ਤੁਸੀਂ ਆਖੀ ਜਾਂਦੇ ਤੇਰੀ ਮਾਂ ਨਹੀਂ, ਮਾਂ ਮਾੜੀ ਆ, ਤੇਰੀ ਮਾਂ ਐਦਾਂ ਕਰਦੀ ਐਦਾਂ ਕਰਦੀ, ਤੇ ਅਹ, ਵੀ ਅਮ, ਸਾਰਾ ਇਲਜ਼ਾਮ ਤੇ ਸਾਡੇ ਤੇ ਆਉਣਾ ਮੁੜ ਕੇ। ਤੇ ਉਹਨ ਐਦਾਂ ਨਹੀਂਗਾ, ਤੂੰ ਹੀ ਆ ਜੇ ਉਹਨੂੰ ਸਹੀ ਹੀ ਹੈ ਪਿਆਰ ਕਹੇ, ਪਿਆਰ ਨਾਲ ਸਮਝਾਵੇਂਗੀ, ਪਿਆਰ ਕਰੇਗੀ ਤੇ ਸ਼ਾਇਦ ਖਾਣ ਦਾ ਵੀ ਅਸੀਂ ਇੱਕ ਦਿਨ ਖਵਾ ਲਾਂਗੇ, ਦੋ ਦਿਨ ਖਵਾ ਲਾਂਗੇ, ਕਿਤੇ ਬਾਹਰ ਅੰਦਰ ਵੀ ਜਾਣਾ ਪੈਂਦਾ, ਇਹ ਮੁੰਡਾ ਕੀ ਕਰੂਗਾ?
ਮੈਨੂੰ ਤੇ ਇਹੋ ਹੀ ਡਰ ਆਉਂਦਾ ਵਾ ਵੀ ਜੇ ਤਾਂ ਤੂੰ ਸਾਡੇ ਨਾਲ ਕਰਦੀ ਰਹੀ ਨਾ ਉਹ ਗੱਲ, ਮੁੰਡਾ ਵੀ ਨਾ ਵੱਡਾ ਹੋ ਕੇ ਤੇ ਤੇਰੇ ਨਾਲ ਉਹ ਕੰਮ ਕਰੇ। ਵੇਂਦਾ ਤੇ ਰਿਹਾ ਹੀ ਆ ਨਾ ਵੀ ਜੋ ਜੋ ਤੂੰ ਸਾਡੇ ਨਾਲ ਕਰਦੀ ਰਹੀ ਆ, ਏਦਾਂ ਹੀ ਰਾਜ ਉਦੋਂ ਵੀ ਸਾਡੀਆਂ ਅੰਦਰਾਂ ਬਲਦੀਆਂ ਸੀ। ਸਾਡੇ ਪੁੱਤ ਨੇ ਵੀ ਜਦੋਂ ਏਦਾਂ ਕਰਦਾ ਹੁੰਦਾ ਸੀ ਵੀ ਕਦੇ ਫੋਨ ਨਾ ਕਰਨਾ, ਕਦੇ ਕੁਛ ਨਾ।
ਨਹੀਂ ਮੰਮੀ ਜੀ, ਏਦਾਂ ਨਾ ਕਹੋ। ਜਦੋਂ ਤੁਸੀਂ ਏਦਾਂ ਕਹਿੰਦੇ ਨਾ ਤੇ ਮੇਰੇ ਦਿਲ ਨੂੰ ਹੋਰ ਤਰ੍ਹਾਂ ਹੁੰਦਾ ਵਾ, ਤੇ ਏਦਾਂ ਉਹਨੂੰ ਸਮਝਾਓਗੇ ਨਾ ਤੇ ਤੁਹਾਡੇ ਆਖੇ ਉਹਨੇ ਲੱਗ ਜਾਣਾ ਵਾ।
ਤੇਰੇ ਦਿਲ ਨੂੰ ਹੁੰਦਾ ਤੇ ਸਾਡੇ ਨੂੰ ਵੀ ਏਦਾਂ ਹੀ ਹੁੰਦਾ ਸੀਗਾ। ਹੁਣ ਪਤਾ ਲੱਗਾ ਨਾ ਵੀ ਪੁੱਤ ਧੀਆਂ ਕੀ ਚੀਜ਼ ਹੁੰਦੇ ਆ, ਏਦਾਂ ਲੱਗਦਾ ਹੀ ਉਹ ਪਤਾ।
ਚਲੋ ਚ ਚਲੋ ਮੰਮੀ ਜੀ, ਮੈਂ ਤੁਹਾਡੇ ਕੋਲ ਗਲਤੀ ਦੀ ਮਾਫੀ ਮੰਗਣ ਤੇ ਡਈ ਆ, ਹੋਰ ਦੱਸੋ ਹੁਣ ਮੈਂ ਕਿੱਦਾਂ ਮੰਗਾ? ਤੁਹਾਨੂੰ ਮੈਂ ਕਹੀ ਜਾਣ ਡਈ ਆ ਵੀ ਤੁਹਾਡੇ ਨਾਲ ਮੈਂ ਹੁਣ ਨਹੀਂ ਕੁਝ ਵੀ ਇਹੋ ਜਿਹਾ ਕਰਦੀ ਵੀ, ਸਾਰਾ ਕੁਝ ਘਰ ਦੇ ਵਿੱਚ ਚੰਗਾ ਹੋਣ ਡਿਆ। ਬਸ ਹੁਣ ਸਾਡੇ ਵਿੱਚ ਜਸ਼ਨ ਵੀ ਰਲ ਜੇ ਨਾ ਤੇ ਫੇਰ ਮੈਂ ਬੜੀ ਖੁਸ਼ ਵਾਂ। ਤੇ ਮੁੜ ਕੇ ਉਹਦੇ ਜੇ ਸ਼ਾਇਦ ਕਿਤੇ ਡੈਡੀ ਵੀ ਛੁੱਟੀ ਆ ਜਾਣਗੇ ਤੇ ਕਿਤੇ ਰਲ ਜਾਣਗੇ ਨਾਲ, ਤੇ ਸਾਰੇ ਇੱਕੋ ਮਿੱਕੋ ਹੋ ਕੇ ਨਾ ਐਦਾਂ ਵੇਖੋ ਰੋਟੀ ਖਾਧੀ ਆ ਤੁਸੀਂ ਦੋਵਾਂ ਜੀਆਂ ਨੇ, ਏਦਾਂ ਅਸੀਂ ਤਿੰਨੇ ਖਾਇਆ ਕਰਾਂਗੇ, ਮਾਂ ਪੁੱਤ ਵੀ ਤੇ ਨਾਲ ਹੀ ਤੇ ਡੈਡੀ, ਤਾਂ ਆਪੇ ਚੰਗੇ ਲੱਗਣ ਆਪਣਾ, ਤੁਹਾਡੀਆਂ ਵੀ ਅੰਦਰੋਂ ਠੰਡ ਪੈ ਜਾਣੀ ਆ।
ਰਾਜ ਅੰਦਰਾਂ ਨੂੰ ਠੰਡ ਹੁਣ ਪਾਉਣ ਲਈ ਕੋ ਟਾਈਮ ਲੱਗਣਾ ਵਾ। ਜਿੱਦਾਂ ਦਾ ਬੀਜਿਆ ਉਦਾਂ ਦਾ ਹੀ ਵੱਢਣਾ ਪੈਣਾ ਵਾ। ਮੁੰਡਾ ਜ਼ਿਆਦਾ ਵਿਗੜ ਗਿਆ ਵਾ।
ਨਹੀਂ ਡੈਡੀ ਜੀ, ਮੈਨੂੰ ਨਾ ਹੁਣ ਤੁਹਾਡੇ ਸਾਥ ਦੀ ਲੋੜ ਵਾ। ਜੇ ਤੁਸੀਂ ਮੇਰਾ ਸਾਥ ਦਿਓਗੇ ਨਾ ਤੇ ਜਸ਼ਨ ਨੇ ਆਪੇ ਸੁਧਰ ਜਾਣਾ ਵਾ। ਵੇਖ ਲਿਓ ਕਿੱਡੀ ਛੇਤੀ ਉਹਨੇ ਸਾਡੇ ਲਾਗੇ ਲੱਗਣਾ ਵਾ ਵੀ ਠੀਕ ਹੈ ਦਾਦੀ ਬਾਬਾ ਵੀ ਇੱਥੇ ਆ ਤੇ ਮੈਂ ਵੀ ਇਹਨਾਂ ਦੇ ਵਿੱਚ ਜਾ ਕੇ ਬਵਾਂ, ਕਿਉਂ ਅੱਗੇ ਉਹਨੂੰ ਮੈਂ ਰੋਕਦੀ ਰਹੀ ਆ, ਉਹਦੇ ਮੈਂ ਹਰਿਆ ਮਨ ਦੇ ਵਿੱਚ ਉਹ ਬੈਠੀਆਂ ਵਾ ਜੇ ਗੱਲਾਂ।
ਰਾਜ ਐਡੀ ਛੇਤੀ ਤੈਨੂੰ ਕੀ ਸਾਥ ਦੀ ਲੋੜ ਵਾ, ਤੇ ਨਾ ਉਹਨੇ ਅਜੇ ਮੰਨਣਾ ਹੀ ਆ। ਉਹ ਗੱਲ ਇਹ ਤੂੰ ਹੀ ਮਨਾਵੇਂਗੀ ਤੇ ਮੰਨਣਾ ਵਾ, ਅਸੀਂ ਕਿਹੜੀ ਉਹਨੂੰ ਕੋਈ ਮਾੜੀ ਚੰਗੀ ਆਖੀ ਆ, ਸਾਡੇ ਨਾਲ ਤੇ ਉਹ ਮੰਨਿਆ ਹੀ ਮੰਨਿਆ ਵਾ।
ਨਹੀਂ ਮੰਮੀ ਜੀ, ਏਦਾਂ ਨਹੀਂ ਨਾ ਮੰਨਣਾ, ਕਿਉਂ ਮੈਂ ਉਹਦੇ ਨਾਲ ਵੀ ਬੜਾ ਕਰਦੀ ਰਹੀ ਆ ਵੀ ਤੂੰ ਦਾਦੀ ਲਾਗੇ ਨਾ ਜਾਵੀਂ, ਤੂੰ ਦਾਦੂ ਲਾਗੇ ਨਾ ਜਾਈਂ, ਆਪਣੀ ਭੂਆ ਨਾਲ ਨਾ ਬੋਲੀ। ਉਹਦੇ ਮਨ ਦੇ ਵਿੱਚ ਇਹੋ ਹੀ ਆ ਵੀ ਸ਼ਾਇਦ ਹੁਣ ਦਾਦੀ ਦਾਦੇ ਨੂੰ ਰੋਟੀ ਖਵਾਲਣ ਡਈ ਆ ਤੇ ਮੁੜ ਕੇ ਫੇਰ ਨਾ ਇਹਨਾਂ ਨੂੰ ਦੇਣ, ਉਹਦੇ ਮਨ ਦੇ ਵਿੱਚ ਹਾਂ ਬੈਠਾ ਵਹਿਮ ਹੀ।
ਤੇ ਉਹ ਤੇ ਗੱਲ ਵਾ, ਉਹ ਫਿਰ ਸੱਚਾ ਹੀ ਆ ਇੱਕ ਗੱਲੋਂ ਤੇ ਵੀ ਖਰਿਆ ਅੱਜ ਇਹ ਡਈ ਆ ਤੇ ਕੱਲ ਨੂੰ ਇਹਨੇ ਫੇਰ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ, ਇਹਨੇ ਪੁੱਛਣਾ ਗਿੱਛਣਾ ਕਿ ਨਹੀਂ ਪੁੱਛਣਾ ਗਿੱਛਣਾ।
ਨ- ਨਹੀਂ, ਹੁਣ ਤੇ ਤੁਸੀਂ ਇਹ ਭੁੱਲ ਜਾਓ, ਮੈਂ ਤੁਹਾਡੀ ਇੰਨੀ ਸੇਵਾ ਕਰੂੰਗੀ ਨਾ, ਤੁਹਾਨੂੰ ਮੰਜੀਓਂ ਪੈਰ ਨਹੀਂ ਪੁੰਜੇ ਪਾਉਣ ਦੇਣਾ। ਲੀੜਾ ਵੀ ਧੋਤਾ ਮਿਲੂਗਾ ਤੇ ਰੋਟੀ ਪਾਣੀ ਵੀ ਤੁਹਾਨੂੰ ਤਿੰਨੇ ਟਾਈਮ ਮਿਲੂਗਾ।
ਉਹਦਾ ਰਾਜ ਹੁਣ ਰੋਟੀਆਂ ਖਵਾਲਣ ਦਾ ਕੀ ਫਾਇਦਾ? ਜ- ਕੀ ਕਹਿੰਦੇ ਹੁੰਦੇ ਆ ਵੀ ਜਦੋਂ ਚਿੜੀਆਂ ਨੇ ਖੇਤ ਹੀ ਚੁ- ਚੁਗ ਲਿਆ ਤੇ ਫੇਰ ਪਛਤਾਉਣ ਦਾ ਕੋਈ ਫਾਇਦਾ ਨਹੀਂਗਾ। ਹੁਣ ਹੁਣ ਪ- ਘੜੀ ਵਿੱਚ ਚਾਹੇ ਪਛਤਾ ਜਾਂ ਨਾ ਪਛਤਾ, ਹੁਣ ਤੇ ਇਹਦੇ ਇਹੀ ਭਲਾਈ ਆ ਕਿ ਉਹਨੂੰ ਮੁੰਡੇ ਨੂੰ ਸਹਿਜੇ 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 ਸਮਝਾ, ਸ਼ਾਇਦ ਉਹ ਲੀਹ ਤੇ ਆ ਜਾਵੇ।
ਉਹ ਗੱਲ ਵੀ ਉਹ ਮਾਂ ਪੁੱਤ ਦਾ ਪਿਆਰ ਜਿਹੜਾ ਹੁੰਦਾ ਨਾ, ਅਸੀਂ ਕਿੰਨਾ ਕੁ ਚਿਰ ਬੈਠੇ ਰਹਿਣਾ ਜਿਹੜਾ ਅਸੀਂ ਉਹਨੂੰ ਸਮਝਾਈਏ ਤੇ ਅਸੀਂ ਉਹਨੂੰ ਖਵਾਲੀਏ। ਅਸਕਰ ਮਾਂ ਪੁੱਤ ਨੇ ਇੱਕ ਮਿੱਕ ਰਹਿਣਾ ਵਾ, ਤੇ ਤੂੰ ਹੀ ਰੋਟੀਆਂ ਉਹਨੂੰ ਖਵਾ ਲੈਣੀਆਂ ਤੇ ਤੂੰ ਹੀ ਉਹਦੇ ਚ ਪਿਆਰ ਪਾ ਆਪਣਾ।
ਮੰਮੀ ਜੀ, ਮੈਂ ਤੇ ਜਸ਼ਨ ਦੇ ਨਾਲ ਨਾ ਹੁਣ ਇੰਨਾ ਪਿਆਰ ਉਹਦੇ ਦਿਲ ਦੇ ਵਿੱਚ ਜਤਾਉਂਗੀ ਨਾ, ਉਹ ਜਿਹੜਾ ਵੇਖੀ ਵੀ ਮੈਂ ਅੱਠ ਅੱਠ ਕੇ ਆਊਗਾ ਵੀ ਮੰਮੀ ਜੀ ਮੈਨੂੰ ਫਲਾਨੀ ਚੀਜ਼ ਦਿਓ, ਢੀਂਗੜੀ ਦਿਓ, ਵੇਖੀ ਕਿੱਦਾਂ ਅਸੀਂ ਆਪਣਾ ਮਾਂ ਪੁੱਤਾਂ ਨੇ ਪਿਆਰ ਪਾ ਲੈਣਾ ਵਾ। ਚਲੋ ਤੁਸੀਂ ਫਿਰ ਬੈਠੋ।
ਹੁਣ ਵੇਖੋ ਕਿੱਦਾਂ ਪਛਤਾਉਣ ਡਈ ਆ। ਹੁਣ ਇਹਦਾ ਪਛਤਾਇਆ ਕੀ ਕਰਦਾ ਵਾ, ਜਦੋਂ ਮੁੰਡਾ ਹੀ ਇਹਨੇ ਲੀਚੜ ਜਿਹਾ ਕਰ ਲਿਆ। ਕਿੱਡੀ ਸੋਹਣੀ ਉਹਦੀ ਸਿਹਤ ਹੁੰਦੀ, ਕਿੱਦਾਂ ਉਹ ਜੀ ਜੀ ਕਰਦਾ ਫਿਰਦਾ ਹੁੰਦਾ ਸੀ। ਇਹ ਹੁਣ ਇਹਨੇ ਆਪੇ ਹੀ ਉਹਦੀ ਜ਼ਬਾਨ ਵਧਾ ਲਈ ਆ ਤੇ ਆਪੇ ਹੁਣ ਸਾਨੂੰ ਆਂਦੀ ਸਮਝਾਓ। ਸਾਡੇ ਆਖੇ ਹੁਣ ਨਿਆਣਾ ਸਮਝਦਾ ਵਾ, ਸਮਝਾ ਕੇ ਤੇ ਤਾਂ ਵੇਖਾਂਗੇ, ਇਹੋ ਜਿਹਾ ਵੀ ਨਹੀਂ ਵੀ ਜਿਹੜਾ ਉਹ ਨਾ ਸਮਝੂਗਾ।
ਹਾਏ ਹਾਏ, ਜਸ਼ਨ ਨੇ ਰੋਟੀ ਨਹੀਂ ਖਾਧੀ।
ਤੇ ਮੇਰੇ ਨਾ ਮਨ ਨੂੰ ਹੋਰ ਕੁ ਹੋਣ ਡਿਆ, ਮੇਰਾ ਵੀ ਨੀ ਜੀ ਕਰਦਾ ਖਾਣ ਨੂੰ, ਮਨਾ ਮਾਂ ਵੀ ਨੀ ਗੀ ਖਾਣੀ। ਜੇ ਮੇਰੀ ਖਾਧੀ ਤਾਂ ਕੀ ਫਾਇਦਾ ਵਾ ਜੇ ਮੇਰੇ ਪੁੱਤ ਨੇ ਰੋਟੀ ਨਹੀਂ ਖਾਧੀ। ਉਦਾਂ ਗਲਤੀਆਂ ਤੇ ਮੈਂ ਵੀ ਬੜੀਆਂ ਕੀਤੀਆਂ। ਮੈਂ ਇਹਦੇ ਪਿਓ ਨੂੰ ਕਹਿੰਦੀ ਹੁੰਦੀ ਸੀ ਵੀ ਮਾਂ ਨਾਲ ਤੇ ਪਿਓ ਆਪਣੇ ਨਾਲ ਨਾ ਕੋ ਹਰਿਆ, ਇਹਨੇ ਵੀ ਉਹ ਕੰਮ ਮੇਰੇ ਨਾਲ ਫੜ ਲਿਆ। ਇਹ ਆਂਦਾ ਹੋਣਾ ਵਾ ਵੀ ਮੰਮੀ ਮੈਂ ਤੇਰੇ ਨਾਲ ਵੀ ਨੀ ਗਾ ਬੋਲਣਾ। ਚੱਲ ਕੋਈ ਨਹੀਂ, ਇੱਕ ਦਿਨ ਦਾ ਗੁੱਸਾ ਵਾ ਨਾ ਤੇ ਮੈਂ ਇਹਨੂੰ ਨਾ ਇੰਨਾ ਪਿਆਰ ਕਰਨਾ ਵਾ ਨਾ, ਵੇਖੀ ਇਹ ਕਿੱਦਾਂ ਹੀ ਨਾ ਮਾਂ ਪੁੱਤ ਰਲ ਕੇ ਰਹਿਣਾ ਵਾ। ਮੈਂ ਇਹਨੂੰ ਇਹ ਸਮਝਾਉਣਾ ਵੀ ਪੁੱਤ ਮੈਂ ਗਾਂਹ ਮੁੜ ਕੇ ਕੋਈ ਗਲਤੀ ਨਹੀਂ ਕਰਦੀ, ਅਸੀਂ ਸਾਰੇ ਰਲ ਮਿਲ ਕੇ ਰਹਿਣਾ। ਹੋਰ ਮਹੀਨਾ ਵਾ ਜਾਂ ਦੋ ਮਹੀਨੇ ਤੇਰੇ ਡੈਡੀ ਨੇ ਛੁੱਟੀ ਆ ਹੀ ਜਾਣਾ, ਉਹਨੂੰ ਅਸੀਂ ਗਲਤੀਆਂ ਜਿਹੜੀਆਂ ਮਹਿਸੂਸ ਹੋਣ ਨਹੀਂ ਦੇਣੀਆਂ ਵੀ ਰਾਜ ਇੰਨੀਆਂ ਗਲਤੀਆਂ ਕਰਦੀ ਰਹੀ ਆ। ਆਪਾਂ ਘਰੇ ਸਾਰਿਆਂ ਨੇ ਰਲ ਮਿਲ ਕੇ ਰਹਿਣਾ ਵਾ।
ਅਸੀਂ ਤਾਂ ਮਾਫ ਕਰਤਾ ਵਾ, ਇਹ ਤਾਂ ਹੁਣ ਜਾਂ ਮੁੰਡੇ ਤੇ ਆ ਤੇ ਜਾਂ ਪ੍ਰਮਾਤਮਾ ਦੇ ਵੀ ਇਹਨੂੰ ਮਾਫ ਕਰਦੇ ਆ ਕਿ ਨਹੀਂ ਕਰਦਾ।
ਅਸੀਂ ਕਿਹੜੇ ਇਹਦੇ ਦੋਖੀ ਆ? ਅਸੀਂ ਤੇ ਆਨੇ ਆ ਕਿ ਇਹ ਮਾਂ ਪੁੱਤ ਸਾਡੀਆਂ ਅੱਖਾਂ ਸਾਹਮਣੇ ਹੱਸਦੇ ਖੇਡਦੇ ਰਹਿਣ ਤੇ ਸਾਡੀਆਂ ਵੀ ਅੰਦਰਾਂ ਨੂੰ ਠੰਡ ਪਵੇ।
ਉਹ ਸਾਰਾ ਪਰਿਵਾਰ ਹੱਸਦਾ ਖੇਡਦਾ ਹੀ ਚੰਗਾ ਲੱਗਣਾ ਵਾ, ਪਰ ਜੇ ਹੁਣ ਮੁੰਡੇ ਦੇ ਕੋਈ ਮਨ ਦੇ ਵਿੱਚ ਗੱਲ ਬਹੂਗੀ ਤੇ ਤਾਂ ਹੀ ਆ।
ਉਹ ਗੱਲ ਬਥੇਰਾ ਖੇਰੂ ਖੇਰੂ ਹੋ ਕੇ ਵੇਖ ਲਿਆ ਵਾ, ਥੋੜਾ ਕਿਤੇ ਰਹੀਆਂ ਵਾ, ਆਂਦਰਾਂ ਹਰ ਵਕਤ ਤਪਦੀਆਂ ਹੀ ਰਹਿੰਦੀਆਂ ਹੀ, ਤਪਦੀਆਂ ਹੀ ਰਹਿੰਦੀਆਂ ਈ। ਤੇ ਸ਼ੁਕਰ ਅਸੀਂ ਤੇ ਮਹਾਰਾਜ ਦੀ ਘੜੀ ਨੂੰ ਕਰਨ ਡਏ ਆ ਕਿ ਪਰਮਾਤਮਾ ਮੁੰਡੇ ਦੇ ਵੀ ਮਨ ਮਿਹਰ ਪਾ ਤੇ ਉਹ ਵੀ ਇੱਕ ਮਿੱਕ ਹੋ ਜੇ, ਆਪਣੀ ਮਾਂ ਨਾਲ ਮੋਹ ਪਿਆਰ ਕਰੇ ਉਹ ਵੀ। ਜਸ਼ਨ ਪੁੱਤ, ਤੂੰ ਏਦਾਂ ਹੀ ਸੌਂ ਗਿਆ ਵਾ, ਭੁੱਖਾ ਹੀ ਸੌਂ ਗਿਆ ਵਾ, ਤੇ ਰੋਟੀ ਨਾਲ ਕਾਹਦਾ ਗੁੱਸਾ ਵਾ?
ਹਾਂਜੀ ਦਾਦੀ।
ਰੋਟੀ ਮੇਰਾ ਪੁੱਤ ਖਾ, ਮੈਂ ਲਿਆਵਾਂ?
ਨਹੀਂ ਦਾਦੀ, ਮੈਂ ਨਹੀਂ ਖਾਣੀ। ਜਦੋਂ ਮੈਂ ਖਾਣੀ ਹੋਊਗੀ ਨਾ, ਆਪੇ ਖਾ ਲੂੰਗਾ ਪਾ ਕੇ।
ਨਹੀਂ ਪੁੱਤ, ਆਪੇ ਕਿੱਦਾਂ ਖਾ ਲੇਗਾ? ਮੈਂ ਲਿਆਉਣੀ ਆ, ਸਾਗ ਬੜਾ ਸੋਹਣਾ ਬਣਿਆ ਵਾ ਤੇ ਵਿੱਚ ਮੈਂ ਨਾ ਮੱਖਣੀ ਪਾ ਕੇ ਲਿਆਉਣੀ ਆ ਗਰਮ ਕਰਕੇ, ਤੇ ਤੂੰ ਮੇਰਾ ਪੁੱਤ ਖਾ ਲੈ।
ਨਹੀਂ ਦਾਦੀ। ਨਹੀਂ ਦਾਦੀ, ਰਹਿਣ ਦੋ, ਮੇਰਾ ਜੀ ਜੀ ਨਹੀਂ ਕਰਦਾ। ਜਦੋਂ ਜੀ ਕਰੂੰਗਾ ਨਾ, ਮੈਂ ਲੈ ਆਉਂਗਾ ਆਪੇ।
ਸਾਡੇ ਹੁੰਦਿਆਂ ਪੁੱਤ ਤੂੰ ਰੋਟੀ ਫੜਦਾ ਚੰਗਾ ਲੱਗਦਾ ਵਾ? ਜਦੋਂ ਅਸੀਂ ਜੋ ਹੈਗੇ ਰੋਟੀ ਫੜਾਉਣ ਵਾਲੇ, ਜੇ ਤੂੰ ਮਾਂ ਦੇ ਹੱਥ ਦੀ ਨਹੀਂ ਨਾ ਖਾਣੀ ਤੇ ਮੇਰੇ ਹੱਥ ਦੀ ਖਾ ਲਾ, ਵੱਡਿਆਂ ਦਾ ਆਖਾ ਨਹੀਂ ਮੋੜੀਦਾ ਹੁੰਦਾ।
ਨਹੀਂ ਦਾਦੀ, ਅੱਗੇ ਤੁਹਾਨੂੰ ਪਤਾ ਮੈਂ ਕਦੀ ਤੁਹਾਡਾ ਆਖਾ ਮੋੜਿਆ ਵਾ? ਉਹ ਮੇਰਾ ਜੀ ਨਹੀਂ ਕਰਦਾ, ਮੈਂ ਤਾਂ ਤੁਹਾਨੂੰ ਕਹਿੰਦਾ ਨਹੀਂ ਖਾਣੀ ਅਜੇ।
ਨਹੀਂ ਤੇ ਪੁੱਤ ਤੂੰ ਆਖੀ ਜਾਨਾ ਮੈਂ ਨਹੀਂ ਖਾਣੀ, ਨਹੀਂ ਖਾਣੀ, ਸਾਡੀ ਖਾਧੀ ਦਾ ਕੀ ਫਾਇਦਾ ਵਾ? ਗੁੱਸੇ ਹੋਏਗਾ ਤੂੰ ਆਪਣੀ ਮਾਂ ਨਾਲ ਹੋਏਗਾ ਤੇ ਸਾਡੇ ਨਾਲ ਥੋੜਾ ਤੂੰ ਗੁੱਸੇ ਆ ਨਾ, ਰੋਟੀ ਨਾਲ ਗੁੱਸੇ ਹੋਈਦਾ ਹੁੰਦਾ ਵਾ।
ਮੈਂ ਕਿਹੜਾ ਦਾਦੀ ਜੀ ਅੱਗੇ ਕਦੀ ਹੋਇਆ ਮੈਂ ਰੋਟੀ ਨਾਲ ਗੁੱਸੇ? ਨਾਲੇ ਕਿਹੜਾ ਤੁਸੀਂ ਕਹਿਣ ਦੇ ਨਾ ਸਾਗ ਦਾ, ਸਾਗ ਤੇ ਮੰਮੀ ਨੇ ਬਣਾਇਆ ਵਾ।
ਨਹੀਂ ਪੁੱਤ, ਸਾਗ ਤੇ ਮੈਂ ਬਣਾਇਆ ਵਾ, ਮੰਮੀ ਨੇ ਕਿੱਥੋਂ ਸਾਗ ਬਣਾਇਆ ਵਾ? ਐਵੇਂ ਝੂਠ ਬੋਲੀ ਜਾਨਾ, ਤੇਰੇ ਸਾਹਮਣੇ ਮੈਂ ਸਾਗ ਚੁਗਣ ਡਈ ਹਾਂ।
ਦਾਦੀ ਜੀ, ਨਾ ਝੂਠ ਬੋਲੋ, ਮੈਂ ਅੱਗੇ ਨਾ ਬਾਹਰ ਗਿਆ ਸੀ, ਉਦੋਂ ਮੰਮੀ ਡਈ ਸੀ ਬਣਾਉਣ ਸਾਗ। ਕਿਉਂ ਡੈਵੇ ਤੁਸੀਂ ਵੀ ਝੂਠ ਬੋਲਣ ਉਹਨਾਂ ਪਿੱਛੇ ਲੱਗ ਕੇ?
ਪੁੱਤ ਸਾਗ ਮੈਂ ਬਣਾਇਆ, ਰੋਟੀਆਂ ਠੀਕ ਉਹਨੇ ਪਕਾਈਆਂ ਵਾ, ਤੇ ਜੇ ਆਖੇ ਤੇ ਮੈਂ ਰੋਟੀ ਤੈਨੂੰ ਹੋਰ ਪਕਾ ਦਿੰਨੀ ਆ।
ਦਾਦੀ ਜੀ, ਇਹ ਗੱਲਾਂ ਨਾ ਹੁਣ ਛੱਡੋ, ਤੁਹਾਨੂੰ ਮੈਂ ਸੱਚ ਦੱਸਾਂ ਨਾ, ਹੁਣ ਮੰਮੀ ਤੋਂ ਨਾ ਮੈਨੂੰ ਇੰਨੀ ਨਫ਼ਰਤ ਹੋ ਗਈ ਆ ਨਾ, ਨਾ ਉਹਨਾਂ ਨੂੰ ਬੁਲਾਉਣ ਨੂੰ ਜੀ ਕਰਦਾ ਵਾ, ਨਾ ਉਹਨਾਂ ਨੂੰ ਵੇਖਣ ਨੂੰ ਜੀ ਕਰਦਾ ਉਹਨਾਂ ਨੂੰ।
ਪੁੱਤ ਫੇਰ ਵੀ ਤੇਰੀ ਮਾਂ ਵਾ, ਤੈਨੂੰ ਰਤੀ ਕਿ ਜਿੰਨੇ ਨੂੰ ਉਹਨੇ ਪਾਲਿਆ ਪੋਸਿਆ, ਕਿੱਦਾਂ ਤੇਰਾ ਲੀੜਾ ਲੱਤਾ ਧੋਂਦੀ ਰਹੀ, ਕਿੱਦਾਂ ਤੈਨੂੰ ਸਕੂਲੇ ਘਲਾਉਂਦੀ ਰਹੀ ਆ। ਕਿਤੇ ਪਾਲਣ ਪੋਸ ਕਿਤੇ ਐਵੇਂ ਹੁੰਦਾ ਛੋਟੇ ਜਿਹੇ ਬੱਚੇ ਦਾ? ਤੇ ਏਦਾਂ ਨਹੀਂ ਕਰੀਦਾ ਹੁੰਦਾ, ਮਾਂ ਨੂੰ ਮਾਂ ਹੀ ਸਮਝ। ਜੇ ਸਾਡੇ ਨਾਲ ਉਹ ਇੱਕ ਮਿੱਕ ਹੋ ਗਈ ਹੈ ਨਾ, ਤੇ ਤੂੰ ਹੀ ਮੇਰਾ ਪੁੱਤ ਮੰਨ ਜਾ, ਮੰਨ ਜਾ ਮੇਰੀ ਆਖੀ।
ਦਾਦੀ ਜੀ, ਮੈਂ ਮਾਂ ਨੂੰ ਮਾਂ ਹੀ ਸਮਝਿਆ ਸੀ, ਪਰ ਉਹ ਟਲੇ। ਮੈਂ ਕਿੰਨੀ ਵਾਰ ਉਹਨਾਂ ਨੂੰ ਸਮਝਾਇਆ, ਉਹ ਨਹੀਂ ਸਮਝੇ। ਹੁਣ ਤਾਂ ਮੈਂ ਵੀ ਨਾ ਅੱਕ ਗਿਆ ਉਹਨਾਂ ਤੋਂ ਹੁਣ।
ਪੁੱਤ ਉਹਦੇ ਕੋਈ ਨਾ ਪਤਾ ਨਹੀਂ ਕੀ ਉਹਦੇ ਦਿਲ 'ਚ ਕੋਈ ਆ ਗਈ ਆ ਤੇ ਕਿਹੜੀਆਂ ਗੱਲਾਂ ਨੂੰ ਉਹ ਫੜ ਕੇ ਬਹਿ ਗਈ ਸੀ। ਹੁਣ ਵੀ ਤੇ ਉਹ ਗੱਲ ਵੀ ਮੁੜੀ ਆ ਨਾ, ਹੁਣ ਵੀ ਤੇ ਸਾਡੇ ਨਾਲ ਕਿੱਦਾਂ ਡਈ ਵੀ ਆਪਾਂ ਹੁਣ ਇੱਕ ਮਿੱਕ ਹੀ ਹੋ ਕੇ ਰਹਿਣਾ ਵਾ, ਏਦਾਂ ਇਕੱਠੇ ਹੀ ਰਹਿਣਾ ਵਾ। ਤੇ ਚੱਲ ਹੁਣ ਤੂੰ ਮੇਰਾ ਪੁੱਤ ਮੰਨ ਜਾ, ਕੋਈ ਗੱਲ ਨਹੀਂ।
ਉਹ ਨਹੀਂ ਦਾਦੀ ਜੀ, ਹੁਣ ਨਹੀਂ ਮੰਨਣ ਨੂੰ ਜੀ ਕਰਦਾ। ਅਮ ਕਿਹੜਾ ਕਹਿੰਦੇ ਆ ਤੁਸੀਂ ਇੱਕ ਮਿੱਕ, ਉਹ ਫੇਰ ਡੇ ਆ ਕੋਈ ਸਕੀਮ ਲਾਈ ਉਹਨਾਂ ਨੇ ਫੇਰ ਕੋਈ।
ਨਹੀਂ ਪੁੱਤ, ਹੁਣ ਨਹੀਂ ਸਕੀਮ ਲਾਉਂਦੀ, ਹੁਣ ਤੇ ਉਹ ਏਦਾਂ ਡਈ ਆ ਨਾ, ਹੁਣ ਤੇ ਤਰਲੇ ਹੀ ਕਰੀ ਜਾਂਦੀ ਆ, ਮਿੰਨਤਾਂ ਹੀ ਕਰੀ ਜਾਂਦੀ ਆ ਵੀ ਜਿਹੜੀ ਗਲਤੀ ਮੇਰੇ ਕੋਲ ਹੋ ਗਈ ਜੇ ਮੈਂ ਮੁੜ ਕੇ ਕਰੂੰ ਨਾ ਤੇ ਮੈਨੂੰ ਆਖਿਓ, ਤੇ ਮੇਰੇ ਪੁੱਤ ਨੂੰ ਵੀ ਸਮਝਾਓ ਤੇ ਸਮਝ ਜਾ ਮੇਰਾ ਪੁੱਤ ਤੂੰ।
ਦਾਦੀ, ਤੁਸੀਂ ਸਮਝੋ, ਉਹਨਾਂ ਦਾ ਕੀ ਪਤਾ ਕਦੋਂ ਬਦਲ ਜਾਣਾ ਵਾ, ਤੁਸੀਂ ਉਹਨਾਂ ਪਿੱਛੇ ਲੱਗ ਗਏ ਜੇ।
ਪਿੱਛੇ ਮੈਂ ਨਹੀਂ ਪੁੱਤ ਲੱਗੀ, ਹੁਣ ਉਹ ਗੱਲ ਵੀ ਘਰ ਦੇ ਵਿੱਚ ਚਾਰ ਕਿਤੇ ਅਸੀਂ ਜੀ ਆ, ਕਿਸੇ ਦਾ ਮੂੰਹ ਐ ਨੂੰ ਤੇ ਕਿਸੇ ਦਾ ਐ ਨੂੰ, ਤੇ ਮੈਂ ਤੇ ਸ਼ੁਕਰ ਕੀਤਾ ਵਾ ਵੀ ਚੱਲ ਆਪਾਂ ਕਿਤੇ ਨਾ ਮਹਾਰਾਜ ਨੇ ਸਾਡੇ ਵੀ ਦਿਨ ਮੋੜੇ ਆ ਤੇ ਕਿਤੇ ਬੈਠਿਆਂ ਬਿਠਾਇਆਂ ਦੋ ਦੋ ਰੋਟੀਆਂ ਮਿਲ ਗਈਆਂ ਤੇ ਅਸੀਂ ਸ਼ੁਕਰ ਕੀਤਾ ਵਾ, ਕਿਤੇ ਵਾਹਰੂ ਆਖ ਕੇ ਤੇ ਅਸੀਂ ਖਾਧੀਆਂ ਵਾ ਕਿਤੇ। ਏਦਾਂ ਹੀ ਪੁੱਤ ਮੈਂ ਹੱਥ ਲਾਉਂਦੀ ਰਹਿੰਦੀ ਸੀ, ਮੈਨੂੰ ਹੁਣ ਅੱਖੀ ਨਹੀਂ ਦੀਦਾ ਕੋਹ ਨਹੀਂ, ਤੇ ਤੈਨੂੰ ਪਤਾ ਹੀ ਆ ਫਿਰ।
ਦਾਦੀ ਜੀ, ਗੱਲ ਇੱਕ ਹੀ ਆ, ਤੁਸੀਂ ਮਾਫ ਕਰਤਾ ਨਾ ਠੀਕ ਆ, ਪਰ ਮੈਂ ਨਹੀਂ ਉਹਨਾਂ ਨੂੰ ਮਾਫ ਕਰਨਾ, ਉਹ ਨਹੀਂ ਹੈਗੇ ਮਾਫ ਕਰਨ ਵਾਲੇ।
ਪੁੱਤ ਬਾਰੀ ਫੇਰਨ ਡਈ ਆ?
ਹਾਂਜੀ ਮੰਮੀ, ਮੈਂ ਪਹਿਲਾਂ ਝਾੜੂ ਲਾ ਲਾਂ ਤੇ ਫੇਰ ਕੋਈ ਹੋਰ ਕੰਮ ਕਰ ਲੈਨੇ ਆ।
ਤੇ ਲਿਆ ਮੈਂ ਝਾੜੂ ਲਾ ਲਾਂ ਤੇ ਤੂੰ ਹੋਰ ਕੋ ਕਰ ਲਾ ਜਿਹੜਾ ਕਰਨ ਵਾਲਾ ਵਾ।
ਨਹੀਂ ਮੰਮੀ, ਤੁਸੀਂ ਝਾੜੂ ਕੋ ਲਾਉਣਾ, ਤੁਸੀਂ ਬਹੁ ਹੁਣ, ਮੈਂ ਝਾੜੂ ਆਪੇ ਲਾ ਲੈਣਾ। ਤੇ ਹਾਂ ਕੀ ਕਰਨ ਨੂੰ ਖੜੇ ਕੱਪੜੇ ਤੁਸੀਂ?
ਆ ਮੈਂ ਕਿਹਾ ਦੋ ਕੁ ਲੀੜੇ ਆ, ਮੇਰਾ ਇੱਕ ਅੱਧਾ ਸੂਟ ਵਾ ਤੇ ਇੱਕ ਤੇਰੇ ਡੈਡੀ ਦਾ, ਤੇ ਮੈਂ ਕਿਹਾ ਚੱਲ ਮੈਂ ਵਿਹਲੀ ਨੇ ਕਿਹੜਾ ਵੱਡੀ ਹੋ ਜਾਣਾ ਵਾ, ਤੇ ਮੈਂ ਇਹ ਧੋ ਸੁੱਟਦੀ ਆ।
ਨਾ ਨਾ ਨਾ, ਤੁਸੀਂ ਕੱਪੜੇ ਨਹੀਂ ਧੋਣੇ, ਕੱਪੜੇ ਉਹ ਵੇਖੋ ਮੈਂ ਸਾਰੇ ਇਕੱਠੇ ਕੀਤੇ ਆ, ਜਸਨ ਦੇ ਵੀ ਆ ਤੇ ਡੈਡੀ ਜੀ ਦੇ ਵੀ ਆ, ਤੇ ਮੈਂ ਵੀ ਆਪਣਾ ਸੂਟ ਲਾਇਆ ਵਾ ਤੇ ਮੈਂ ਆਪੇ ਧੋ ਲੈਣੇ, ਤੁਸੀਂ ਕੱਪੜੇ ਕੋ ਧੋਣੇ ਆ?
ਪੁੱਤ ਮੈਂ ਕਿਹੜਾ ਵਿਹਲੀ ਬੈਠੀ ਨਾ ਵੱਡੀ ਹੋ ਜਾਣਾ, ਅੱਗੇ ਵੀ ਤੇ ਸਾਰਾ ਕਰਦੀ ਹਾਂ, ਤੇ ਜੇ ਮੈਂ ਹੁਣ ਕਰ ਲੂੰਗਾ ਦੋ ਲੀੜੇ ਧੋ ਲੂੰ ਤੇ ਫਿਰ ਕੀ ਆ?
ਨਾ, ਜਿੰਨਾ ਚਿਰ ਮੈਂ ਵਾਂ ਨਾ, ਹੁਣ ਤੁਹਾਨੂੰ ਮੈਂ ਕੱਪੜਿਆਂ ਨੂੰ ਹੱਥ ਨਹੀਂ ਲਾਉਣ ਦੇਣਾ, ਤੇ ਨਾ ਤੁਸੀਂ ਕੋਈ ਭਾਂਡਾ ਚੁੱਕਣਾ ਤੇ ਨਾ ਤੁਸੀਂ ਝਾੜੂ ਲਾਉਣਾ। ਆਰਾਮ ਨਾਲ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ ਤੇ ਬਹਿ ਜਾਇਆ ਕਰੋ। ਹਵੇਲੀ ਜੇ ਜਾਣਾ ਵਾ ਤੇ ਜਾਇਓ, ਜੇ ਨਹੀਂ ਜਾਣਾ ਤੇ ਮੈਂ ਆਪੇ ਚੱਲ ਜਾਇਆ ਕਰੂੰਗੀ।
ਨਹੀਂ ਪੁੱਤ, ਇੰਨਾ ਵੀ ਨਾ ਸਾਨੂੰ ਭਾਲ, ਜੇ ਅਸੀਂ ਬਹੁਤਾ ਬਹਿ ਗਏ ਤਾਂ ਅਸੀਂ ਤੇ ਗੋਡਿਆਂ ਗਿੱਟਿਆਂ ਤੋਂ ਰਹਿ ਜਾਣਾ ਵਾ।
ਨਹੀਂ ਨਹੀਂ, ਕਿਉਂ ਗਿੱਟਿਆਂ ਗੋਡਿਆਂ ਦੇ ਅੱਗੇ ਬੜੇ ਤੁਸੀਂ ਭਲਵਾਨ ਜੇ, ਗਿੱਟੇ ਗੋਡਿਆਂ ਤੋਂ ਰਹਿ ਚੱਲੇ ਜੇ।
ਆਹੋ, ਥੋੜਾ ਥੋੜਾ ਕੰਮ ਕਰਦੇ ਰਹੀਏ ਨਾ ਤੇ ਸਰੀਰ ਚੰਗਾ ਰਹਿੰਦਾ ਵਾ।
ਹੈ ਤੇ ਸਹੀ ਆ, ਤੇ ਕੋਈ ਨੀ, ਨਾਲੇ ਠੰਡ ਹੁੰਦੀ ਜਾਂਦੀ ਆ, ਤੇ ਲਿਆਓ ਕੁਝ ਬਣਾਈਏ ਨਾਲੇ ਸਿਆਲ ਵਾਸਤੇ, ਨਾਲੇ ਡੈਡੀ ਖਾਣਗੇ ਨਾਲੇ ਤੁਸੀਂ ਖਾਓ।
ਕੋਈ ਗੱਲ ਨੀ, ਜੋ ਆਖੀ ਉਹ ਲੈ ਆਉਂਦੇ ਆ, ਲਿਆਉਂਦੇ ਕਹਿੰਦੇ ਮਾਰ ਦਿਓ ਮਾਰ ਦਿਓ, ਕੋਈ ਗੱਲ ਨੀ।
ਆ ਤੇ ਜਸਨ ਨੂੰ ਥੋੜਾ ਜਿਹਾ ਖੋਆ ਮਾਰ ਦਈਏ। ਹਾਂ ਚਲੋ ਕੋਈ ਨੀ, ਮੈਂ ਰੱਖ ਲਾਂ ਕੱਪੜੇ, ਮੈਂ ਝਾੜੂ ਲਾ ਕੇ ਫਿਰ ਮੈਂ ਧੋ ਲੈਣੀ ਆ।
ਆਹੋ ਨਾ।
ਲਸਣ ਗੁੱਡੀ ਜਾਣ ਡਏ ਹੋ?
ਆਹੋ, ਆ ਕੱਖ ਜਿਹਾ ਹੋ ਗਿਆ ਸੀ, ਮੈਂ ਕਿਹਾ।
ਆਹ ਮੈਂ ਵੀ ਵੇਖਣ ਡਈ, ਆਹ ਵੱਟਾਂ ਤੇ ਵੀ ਬੜਾ ਹੋ ਗਿਆ ਵਾ ਤੇ ਏਦਾਂ ਚੋਂ ਵੀ ਕੱਢਣਾ ਪੈਣਾ ਵਾ ਤੇ ਵਾਹਵਾ ਝੱਟ ਤੋੜ ਤਾੜ ਲਈਦਾ ਵਾ ਧਨੀਆ ਧੁਨੀਆ ਏਦਾਂ ਤੇ ਫਿਰ ਕੱਖ ਪੱਤ ਵਿੱਚ ਬੜਾ ਹੋਏ ਨਾ ਤੇ ਵੇਖਿਆ ਨੀ ਜਾਂਦਾ।
ਆਹੋ, ਲਾਗੇ ਦੀ ਸਬਜ਼ੀ ਦਾ ਇਹੋ ਤਾਂ ਫਾਇਦਾ।
ਮੈਂ ਨੀ
ਹੁਣ ਉਹਨੇ ਕਰਤਾ ਵਾ।
ਕੀਤਾ ਤੇ ਕੁਛ ਨੀ ਗਾ, ਕੰਮ ਨੂੰ ਕਿਤੇ ਹੱਥ ਨਹੀਂ ਲਾਉਣ ਦਿੰਦੀ। ਮੈਂ ਤੇ ਆਖਿਆ ਇਹ ਉਦਾਂ ਹੀ ਕਿਤੇ ਰੰਗ ਬਦਲਣ ਡਈ ਗਲਗਲ ਵਾਂਗੂ। ਇਹ ਤੇ ਕਿਤੇ ਮੈਂ ਲੀੜੇ ਲੈ ਕੇ ਚੱਲੀ ਹਾਂ, ਮੈਂ ਕਿਹਾ ਚੱਲ ਦੋ ਕੁ ਧੋ ਲੈਨੀ, ਤੇ ਉਹ ਵੀ ਮੇਰੇ ਕੋਲ ਫੜ ਲਏ ਆ, ਉਹ ਵੀ ਨੀ ਇਹ ਮੈਂ ਧੋਣ ਦੇਣੇ। ਦੋ ਮਹੀਨੇ ਹੋ ਗਏ ਆ, ਹੁਣ ਕਿੱਡੀ ਚੰਗੀ ਰਹਿਣ ਡਈ। ਜੇ ਪਹਿਲਾਂ ਵੀ ਏਦਾਂ ਚੰਗੀ ਰਹਿੰਦੀ ਤੇ ਹਾਰੀ ਕਿਹੜੇ ਗ- ਸਦਾਈ ਹਾਂ ਵੀ ਇਹਨੂੰ ਮਾੜਾ ਚੰਗਾ ਆਂਦੇ ਹਾਂ।
ਆਹ ਗੱਲ ਤਾਂ ਮੈਂ ਵੀ ਸੋਚਣ ਡਿਆ, ਮੈਂ ਤਾਂ ਆਖਿਆ ਵੀ ਕਿਸੇ ਮਤਲਬ ਨੂੰ ਲੱਗੀ ਆ ਵੀ ਇਹਨੂੰ ਫੇਰ ਕੋਈ ਨਾ ਕੋਈ ਸਾ- ਸਾਥੋਂ ਮਤਲਬ ਲੈਣਾ ਕੋਈ, ਤਾਂ ਕਰਕੇ ਡਈ ਆ। ਪਰ ਨਹੀਂ, ਚੰਗੀ ਰਹੀ ਆ, ਬਦਲ ਗਈ ਆ ਹੁਣ ਐਨ ਵੇਲ। ਘਰ 'ਚ ਵੀ ਠੰਡ ਰਹਿੰਦੀ ਆ, ਨਾ ਮੁੰਡੇ ਨੂੰ ਮਾੜਾ ਚੰਗਾ ਕਿਤੇ ਬੋਲਦੀ, ਕਿੱਦਾਂ ਉਹਨੂੰ ਪਿਆਰ ਨਾਲ ਸਮਝਾਉਣ ਡਈ ਆ, ਨਹੀਂ ਤੇ ਮਾਰਦੀ ਕੁੱਟਦੀ ਰਹਿੰਦੀ ਸੀ ਉਹਨੂੰ।
ਉਹ ਗੱਲ ਇਹਨੇ ਤੇ ਉਹਦਾ ਸਾਹ ਸੁਕਾਇਆ ਸੀ। ਹੁਣ ਤੇ ਆ ਵੀ ਉਹ ਵੀ ਮੰਮੀ ਕੁਛ ਲਿਆ ਦੋ, ਮੈਂ ਮੁੰਡੇ ਨੂੰ ਕੁਛ ਬਣਾਦਾ। ਤੇ ਜੇ ਏਦਾਂ ਰਵੇ ਉਹਦੇ ਨਾਲ ਵੀ ਪਿਆਰ ਨਾਲ, ਸਾਡੇ ਨਾਲ ਵੀ ਰਵੇ, ਤੇ ਅਸੀਂ ਕਿਹੜਾ ਵੀ ਅਸੀਂ ਘਰ ਦੇ ਵਿੱਚ ਇੰਨੇ ਜਾਣੇ ਆ ਵੀ ਜਿਹੜਾ ਅਸੀਂ ਲਿਆ ਕੇ ਨਹੀਂ ਦੇਣਾ, ਸਭ ਕੁਛ ਲਿਆ ਕੇ ਦੇਣਾ ਵਾ ਇਹਨੂੰ, ਜੇ ਏਦਾਂ ਰਹੂਗੀ ਤੇ।
ਚਲੋ ਰੱਬ ਦੀ ਘੜੀ ਨਾ ਦਿਨ ਬਦਲਦਿਆਂ ਕੋਈ ਟਾਈਮ ਨਹੀਂ ਲੱਗਦਾ। ਚਲੋ ਮਾੜੇ ਦਿਨ ਨਿਕਲ ਗਏ, ਹੁਣ ਖਰੇ ਚੰਗੇ ਹੀ ਰਹਿਣ।
ਸਾਰੀਆਂ ਕਵਲ ਦੀਆਂ ਹੀ ਮਿਹਰਬਾਨੀਆਂ ਵਾ, ਜਿੰਨੇ ਨਾ ਇੱਥੋਂ ਤੱਕ ਉਹ ਸਮਝਾ ਕੇ ਕਰਕੇ, ਇਹ ਭਾਵੇਂ ਕਿੰਨਾ ਵੀ ਉਹਦੇ ਨਾਲ ਬੋਲਦੀ ਰਹੀ ਕਰਦੀ ਰਹੀ, ਫੇਰ ਵੀ ਉਹਨੇ ਮਿੱਠੀ ਪਿਆਰੀ ਹੋ ਕੇ ਤੇ ਸਾਡਾ ਉਹ ਗੱਲ ਵੀ ਘਰ ਸਿੱਧਾ ਕਰ ਦਿੱਤਾ ਵਾ ਇੱਕ ਹਿਸਾਬ ਦੇ ਨਾਲ, ਉਹਨੂੰ ਸਿੱਧੇ ਰਾਹ ਪਾ ਦਿੱਤਾ ਵਾ ਰਾਜ ਨੂੰ।
ਘਰ ਤੇ ਚਲੋ ਸਿੱਧਾ ਹੋ ਗਿਆ, ਮੈਂ ਹੋਰ ਸੋਚੀ ਪਿਆ ਵਾਂ ਵੀ ਹੁਣ ਮੁੰਡੇ ਨੇ ਵੀ ਆ ਜਾਣਾ ਤੇ ਇਹ ਨਾ ਹੋਏ ਵੀ ਉਹ ਉਹਨੂੰ ਇਹਨੂੰ ਮੰਦਾ ਚੰਗਾ ਬੋਲੇ ਤੇ ਇਹਨੂੰ ਘਰੋਂ ਹੀ ਕੱਢ ਦੇ, ਫੇਰ ਅਸੀਂ ਕੀ ਕਰਾਂਗੇ, ਕਿੱਧਰ ਜਾਵਾਂਗੇ?
ਕੋਈ ਗੱਲ ਨਹੀਂ, ਮੁੰਡੇ ਨੂੰ ਵੀ ਸਮਝਾਵਾਂਗੇ। ਉਹ ਐਡਾ ਨਹੀਂ ਵੀ ਸਾਡੇ ਤੋਂ ਬਾਹਰਾ ਚੱਲੂਗਾ, ਜੋ ਅਸੀਂ ਆਖਾਂਗੇ ਉਹਨੇ ਸਮਝ ਹੀ ਜਾਣਾ ਵਾ। ਐਡਾ ਨਹੀਂ ਉਹ ਨਿਆਣਾ, ਉਹ ਵੀ ਬਾਹਰ ਅੰਦਰ ਫਿਰਿਆ ਤੁਰਿਆ ਵਾ।
ਪਰ ਉਹਨੇ ਗੱਲਾਂ ਬਾਤਾਂ ਬੜੀਆਂ ਸੁਣੀਆਂ ਵਾ ਤੇ ਬੰਦਾ ਬਾਹਰੋਂ ਜਦੋਂ ਗਰਮ ਆਉਂਦਾ ਵਾ, ਫੇਰ ਘਰ ਆਣ ਕੇ ਹੋਊਗਾ ਵੀ ਆਸਤੇ ਆਸਤੇ ਠੰਡਾ, ਪਰ ਪਹਿਲੋਂ ਮੈਨੂੰ ਦੇਖਦਾ ਵੀ ਉਹਨੇ ਖੱਪ ਪਾਉਣੀ ਆ।
ਚੱਲ ਕੋਈ ਗੱਲ ਨਹੀਂ, ਹੁਣ ਇੱਕ ਗੱਲੋਂ ਤੇ ਉਹ ਵੀ ਸੱਚਾ ਵਾ, ਅਸੀਂ ਤੇ ਨਹੀਂ ਦੱਸਦੇ ਰਹੇ, ਜੇ ਬਾਹਰ ਮੁੰਡੇ ਮੰਡੇ ਹੈਗੇ ਉਹਨਾਂ ਤੇ ਦੱਸਦੇ ਰਹੇ ਆ ਨਾ।
ਹੁਣ ਰਾਜ ਵੀ ਸਾਡੇ ਨਾਲ ਚੰਗੀ ਹੋ ਗਈ ਆ, ਸਾਨੂੰ ਰਾਜ ਵੱਲ ਦੀ ਗੱਲ ਕਰਨੀ ਪੈਣੀ ਆ। ਉਹਨੇ ਜੋ ਤੂੰ ਮਸਾਲਾ ਸਾਰਾ ਸਾਨੂੰ ਦੇ ਦਿੱਤਾ ਤੇ ਚਲੋ ਉਹਦੇ ਇਹ ਇੰਨਾ ਕਰਕੇ ਸਾਡਾ ਕੇਸ ਵੀ ਸਾਡੇ ਹੱਕ 'ਚ ਹੋ ਗਿਆ। ਵਕੀਲ ਨੇ ਚੰਗਾ ਪਹਿਰਾ ਦੇ ਕੇ ਤੇ ਸਾਡੇ ਹੱਕ 'ਚ ਕਰਾ ਦਿੱਤਾ ਵਾ।
ਤੇ ਹੁਣ ਮੁੰਡਾ ਨਾ ਨਾ ਆਣ ਕੇ ਆਖੇ ਵੀ ਕਦੀ ਤੁਸੀਂ ਰਾਜ ਵੱਲ ਦੇ ਹੋ ਜਾਂਦੇ ਈ ਓ ਤੇ ਕਦੀ ਤੁਸੀਂ ਮੈਨੂੰ ਗੱਲਾਂ ਦੱਸਣ ਡੈ ਪੈਂਦੇ ਈ ਓ, ਅਸੀਂ ਉਹਨੂੰ ਦੱਸ ਕੀ ਆਖਾਂਗੇ ਫਿਰ।
ਉਹ ਚਲੋ ਉਹਦੀਆਂ ਵੀ ਹੁਣ ਸੁਣਨੀਆਂ ਪੈਣੀਆਂ, ਜੇ ਕੋ ਆਖੂਗਾ ਤੇ ਠੰਡੇ ਠੰਡੇ ਹੋ ਗਏ ਉਹਨੂੰ ਵੀ ਠੰਡਾ ਕਰ ਲਾਂਗੇ।
ਬੈਠੇ ਮੰਮੀ?
ਹਾਂ ਬੈਠੀ ਆ ਮੈਂ ਕਿਹਾ ਤਾਂ ਆਪੇ ਆਨੀ ਬਹਿ ਜਾ ਜਾ ਕੇ ਕੁਛ ਨਾ ਕਰਦੇ।
ਨਹੀਂ ਜੀ, ਕਰਨਾ ਕੀ, ਲੀੜੇ ਲਾੜੇ ਤੇ ਮੈਂ ਧੋ ਆਈ ਆ, ਹਾਂ ਕੂੜਾ ਵੀ ਕਰ ਲਿਆ।
ਤੂੰ ਆਈ ਆ?
ਹਾਂਜੀ।
ਚੱਲ ਵਧੀਆ ਹੋਇਆ ਤੂੰ ਆਈ ਆ ਤੇ ਮੈਂ ਤੇ ਅੱਗੇ ਆਖਣ ਡਈ ਵੀ ਦੱਸ ਕੱਲੀ ਜਾਣੀ ਤੇ ਸਾਰਾ ਦਿਨ ਤੂੰ ਖਪਦੀ ਰਹਿੰਦੀ।
ਆ ਮੈਂ ਹੁਣ
ਹੁਣ ਤੂੰ ਦੁਪਹਿਰੇ ਕੋਈ ਕੰਮ ਨਾ ਕਰੀ, ਚੁੱਪ ਕਰਕੇ ਨਾ ਤੇ ਘੜੀ ਕੁ ਰੈਸਟ ਕਰ ਲਈ ਤੇ ਮੈਂ ਚਾਹ ਪਾਣੀ ਬਣਾ ਲੂੰਗੀ।
ਹਾਂਜੀ। ਲੈ ਮੰਮੀ, ਤੁਸੀਂ ਕੋਈ ਚਾਹ ਪਾਣੀ ਬਣਾਉਣਾ? ਰੈਸਟ ਕਿਹੜੀ ਮੈਂ ਸਾਰੀ ਦਿਹਾੜੀ ਕਰਨੀ ਆ? ਮਾੜਾ ਜਿਹਾ ਮੈਂ ਲੱਕ ਸਿੱਧਾ ਕਰਨਾ ਤੇ ਮੁੜ ਕੇ ਮੈਂ ਚਾਹ ਪਾਣੀ ਬਣਾ ਲੈਣਾ ਆਪੇ।
ਤੇ ਇੱਕ ਗੱਲ ਰਾਜ ਤੈਨੂੰ ਮੈਂ ਹੋਰ ਲੱਗੀ ਦੱਸਣ, ਮੁੰਡੇ ਨੇ ਆਉਣਾ ਵਾ ਤੇ ਜੇ ਪੁੱਤ ਕੋ ਆਖੂਗਾ ਨਾ ਤੇ ਹੁਣ ਐਡੀ ਕਾਹਲੀ ਨਾ ਪਈ, ਢੀਰੀ ਹੋ ਜੀ, ਹੋਰ ਨਾ ਹੋਏ ਫੇਰ ਬੈਗ ਚੁੱਕਿਆ ਤੇ ਤੁਰ ਪਈ ਤੇ ਫੇਰ ਅੱਗੇ ਨਾ ਉਹ ਜ਼ਿਆਦਾ ਹੋ ਜੇ ਗਰਮ।
ਹਾਂਜੀ ਮੰਮੀ, ਦੱਸੋ। ਹਾਂਜੀ। ਨਹੀਂ ਮੰਮੀ, ਹੁਣ ਨਹੀਂ ਮੈਂ ਘਰੋਂ ਪੈਰ ਪੁੱਟਦੀ, ਤੇ ਨਾਲੇ ਘਰੋਂ ਤੇ ਮੈਂ ਤਾਂ ਪੈਰ ਪੁੱਟਦੀ ਨਾ ਜੇ ਤੁਸੀਂ ਮੇਰੇ ਵੱਲ ਨਾ ਹੁੰਦੇ। ਤੁਸੀਂ ਤੇ ਮੇਰੇ ਵੱਲ ਜੇ, ਤੇ ਚੱਲ ਉਹਨੇ ਵੀ ਸਮਝ ਹੀ ਜਾਣਾ ਵਾ ਵੀ ਮੰਮੀ ਡੈਡੀ ਨੀ ਇਹਨਾਂ ਦੇ ਨਾਲ ਵੀ ਇੰਨਾ ਕਰਨ ਡਈ ਏ ਤੇ ਉਹਨਾਂ ਨਾਲ ਕਰਨ ਡਿਆ ਆ, ਤੇ ਮੈਂ ਕਹਿਣ ਨੂੰ ਕਹਿਣਾ ਵਾ ਕੁਝ, ਤੇ ਸ਼ਾਇਦ ਕੀਤਾ ਉਹ ਵੀ ਸਮਝ ਹੀ ਜਾਣ, ਤੇ ਥੋੜਾ ਬਹੁਤਾ ਤੁਸੀਂ ਵੀ ਸਮਝਾਇਓ ਨਾ।
ਨਹੀਂ ਸਮਝਾਵਾਂਗੇ ਤੇ ਅਸੀਂ ਹੈਗਾ, ਪਰ ਹੁਣ ਤੈਨੂੰ ਪਤਾ ਹੀ ਆ ਉਹਨੇ ਬਾਹਰੋਂ ਆਉਣਾ ਵਾ ਤੇ ਗੱਲਾਂ ਬਾਤਾਂ ਸੁਣੀਆਂ ਵਾ ਤੇ ਉਹਨੇ ਵੀ ਦਿਲ ਦੇ ਵਿੱਚ ਤੇ ਹੋਣਾ ਹੀ ਆ ਗੁੱਸਾ, ਤੇ ਤੂੰ ਮੇਰੀ ਧੀ ਨਾ ਗਾੜੀ ਦੰਦ ਤੋਂ ਦੰਦ ਨਾ ਚੁੱਕੀ।
ਨਹੀਂ ਮੰਮੀ ਜੀ, ਮੈਂ ਕੋਈ ਦੰਦਾਂ ਦੰਦ ਨਹੀਂ ਚੁੱਕਦੀ ਤੇ ਨਾ ਮੈਂ ਘਰੋਂ ਪੈਰ ਪੁੱਟੂੰਗੀ। ਮੈਂ ਇੱਥੇ ਚਲੋ ਜੇ ਮਾਰ ਵੀ ਲੈਣਗੇ ਨਾ ਮੈਨੂੰ ਦਬਕਾ ਤੇ ਕੋਈ ਨਹੀਂ, ਮੈਂ ਇੱਥੇ ਚੱਲ ਲੂੰਗੀ, ਪਰ ਮੈਂ ਹੁਣ ਘਰੋਂ ਨਹੀਂ ਬਾਹਰ ਜਾਂਦੀ ਕਿਤੇ ਵੀ।
ਚੱਲ ਕੋਈ ਗੱਲ ਨਹੀਂ, ਦਬਕਾ ਵੀ ਉਹਦਾ ਜਾਇਜ਼ ਹੀ ਆ, ਤੈਨੂੰ ਪਤਾ ਹੀ ਆ ਉਹਨੇ ਕਿਹੜਾ ਉਹ ਗੱਲ ਵੀ ਉਹ ਤਾਂ ਤੇ ਕਦੀ ਉਹਨੇ ਦਬਕਾ ਮਾਰਿਆ ਹੀ ਨਹੀਂਗਾ, ਨਾ ਉਹਨੇ ਕਦੀ ਕੁਛ ਆਖਿਆ ਹੀ ਆ।
ਹਾਂਜੀ। ਨਹੀਂ ਕੋਈ ਨਹੀਂ, ਤੁਸੀਂ ਬਿਲਕੁਲ ਨਾ ਫਿਕਰ ਕਰਿਓ ਤੁਸੀਂ ਮੇਰੇ ਵੱਲ।
ਪੁੱਤ ਅਸੀਂ ਤੇ ਤੈਨੂੰ ਮਾਫ ਕਰ ਦਿੱਤਾ ਵਾ, ਤੇ ਜੇ ਤੂੰ ਹੁਣ ਸਾਰਾ ਹੀ ਘਰ ਦਾ ਕੰਮ ਕਰਦੀ ਆ, ਸਿਆਣੇ ਆਖਿਆ ਕੰਮ ਆਪਣਾ ਕਰੀਏ ਤੇ ਜੱਗ ਦੀ ਸੋਭਾ। ਹੁਣ ਜਿਹੜਾ ਕੋਈ ਭੈਣ ਭਰਾ ਆਉਂਦਾ ਵਾ ਤੇ ਤੈਨੂੰ ਚੰਗਾ ਹੀ ਆਖਦਾ ਵਾ, ਅੱਗੇ ਮੈਂ ਉਧਰ ਹੱਥ ਲਾਉਂਦੀ ਰਹਿਣਾ, ਤੂੰ ਇੱਧਰ ਡਈ ਰਹਿਣਾ ਕੰਮ ਨੂੰ, ਤੇ ਚੰਗੇ ਥੋੜੇ ਲੱਗੀਦਾ ਈ। ਤੂੰ ਮੂੰਹ ਵੱਟ ਕੇ ਐ ਨੂੰ ਆ ਜਾਣਾ ਤੇ ਮੇਰੇ ਭੈਣ ਭਰਾ ਮੈਂ ਵੇਂਦੇ ਰਹਿ ਜਾਣਾ ਵੀ ਰਾਜ ਕਵਾਉਂਦੀ ਨੀ ਸਾਨੂੰ। ਤੇ ਹੁਣ ਵਧੀਆ ਲੱਗੂ ਨਾ ਜੇ ਕੋਈ ਭੈਣ ਭਰਾ ਆਉਂਦਾ ਤੇ ਵੇਖਾ ਕਿੱਡਾ ਵਧੀਆ ਲੱਗਦਾ ਵਾ।
ਨਹੀਂ ਮੰਮੀ ਜੀ, ਜਿਹੜੇ ਤੁਹਾਡੇ ਭੈਣ ਭਰਾ ਵਾ ਉਹ ਮੇਰੇ ਵੀ ਕੁਝ ਲੱਗਦੇ ਆ, ਤੇ ਰਿਸ਼ਤੇਦਾਰੀਆਂ ਕਿਹੜੀਆਂ ਕੋਈ ਵੰਡੀਆਂ ਹੁੰਦੀਆਂ ਵਾ। ਹੁਣ ਤੇ ਮੈਂ ਰਿਸ਼ਤੇਦਾਰਾਂ ਨੂੰ ਵੀ ਨਾ ਚੰਗਾ ਸਮਝੂਗੀ ਤੇ ਉਹ ਵੀ ਮੇਰੇ ਨਾਲ ਪਿਆਰ ਕਰਨਗੇ। ਉਹਨਾਂ ਵੀ ਆਖਣਾ ਹੀ ਆ ਹੁਣ ਰਾਜ ਸਾਨੂੰ ਚਾਹ ਪਾਣੀ ਪੁੱਛਦੀ ਆ, ਜਿੱਥੇ ਆਉਂਦੇ ਸੀ ਮਿੰਟ ਕੁ ਤੇ ਘਰੋਂ ਚੱਲ ਜਾਂਦੇ, ਹੁਣ ਤੋਂ ਨਾਪੇ ਆ ਕੇ ਕਹਿਣਾ ਨਹੀਂ ਰਾਤ ਰਹਿੰਦੇ ਘੜੀ।
ਆ ਗਈ ਆ।
ਹਾਂਜੀ, ਆ ਲਓ ਡੈਡੀ ਜੀ ਚਾਹ ਪੀਓ।
ਆ ਵੀ ਦਿਨੋਂ ਦਿਨ ਵੱਧਦੀ ਜਾਂਦੀ ਠੰਡ।
ਹਾਂਜੀ, ਪੀ ਲਓ ਚਾਹ।
ਪੀ ਲਾ ਤੂੰ ਵੀ, ਬਹਿ ਜਾ ਬਹਿ ਜਾ ਪੀ ਲਾ।
ਮੈਂ ਵੀ ਬਸ ਆ ਵੀ ਲੈਂਦੀ ਆ, ਮੈਂ ਵੀ ਪੀ ਲੈਣੀ ਆ। ਠੰਡ ਹੋ ਗਈ ਆ ਤੇ ਕੋਈ ਨਹੀਂ, ਹੁਣ ਰਜਾਈਆਂ ਕੱਢ ਲੈਨੇ ਆ, ਅੱਗੇ ਤੇ ਕੰਬਲ ਵਾ।
ਆਹੋ ਮੈਂ ਤੇ ਆਵੇ ਪਤਲੀ ਜੀ ਕੋਟੀ ਪਾਉਣੀ, ਮੈਨੂੰ ਤੇ ਠੰਡ ਲੱਗਦੀ ਆ ਤੇ।
ਆਹੋ ਨਹੀਂ ਤੁਸੀਂ ਤੇ ਪਾਈ ਆ, ਮੈਂ ਆਪ ਕੱਢਦੀ ਆ ਆਪਣੀ। ਸਵੇਰੇ ਸਵੇਰੇ ਲੱਗਦੀ ਆ ਠੰਡ, ਦਿਨੇ ਤੇ ਚਲੋ ਅਜੇ ਨਹੀਂ ਗਾ ਏਡਾ।
ਆਹੋ ਕਿਉਂ ਸੌਲ ਵੇਖਣ ਵਾਲੇ ਤੇ ਮੈਂ ਸਟੋਲ ਜਿਹਾ ਨਿੱਕਾ ਜਿਹਾ ਲਿਆ ਹੀ ਉਹਦੇ ਦਾ ਹੀ।
ਨਹੀਂ ਚੰਗਾ ਵਾ। ਨਹੀਂ ਡੈਡੀ ਨੇ ਵੀ ਕੱਢ ਕੇ ਦਿੰਨੀ ਉੱਥੋਂ ਕੋਟੀ ਕਾਟੀ ਕੋਈ।
ਆਹੋ ਠੰਡ ਵਾ।
ਮੰਮੀ ਗੇਟ ਖੜਕਣ ਡਿਆ ਵਾ, ਕੋਈ ਆਇਆ ਜਾਪਦਾ।
ਜਾ ਭਲਾ ਵੇਖ,
ਕਿਤੇ ਜਸਨ ਦਾ ਡੈਡੀ ਤੇ ਨਹੀਂ ਆ ਗਿਆ? ਆਂਦਾ ਸੀ ਏਅਰਪੋਰਟ ਤੇ ਮੈਂ ਆ ਗਿਆ ਵਾਂ।
ਆਹ
ਵੇਖਾਂ ਭਲਾ ਮੈਂ ਜਾ ਕੇ।
ਵੇਖਾਂ ਭਲਾ।